ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦਾ ਜਿਹੜਾ ਅਸੀਂ ਟੌਪਿਕ ਕਰਨ ਜਾ ਰਹੇ ਹਾਂ ਬੱਚੇ, ਇਹ ਹੈ ਜਮਾਤ ਦਸਵੀਂ ਦੀ ਸਾਹਿਤਮਾਲਾ ਦੀ ਪੁਸਤਕ ਸ਼੍ਰੀ guru amardas ji ਦੀ ਬਾਣੀ ਕਰਨ ਲੱਗੇ, ਠੀਕ ਹੈ। ਆਪਾਂ ਉਹਨਾਂ ਦੀ ਬਾਣੀ ਨੂੰ ਕਰਨ ਤੋਂ ਪਹਿਲਾਂ ਆਪਾਂ ਉਹਨਾਂ ਦੇ ਜੀਵਨ ਬਾਰੇ ਥੋੜ੍ਹਾ ਜਿਹਾ ਜਾਂਚਦੇ ਹਾਂ, ਠੀਕ ਹੈ। ਸ਼੍ਰੀ guru amardas ji ਸਿੱਖਾਂ ਦੇ ਤੀਜੇ ਗੁਰੂ ਹੋਏ ਹਨ। ਆਪ ਦਾ ਜਨਮ ਚੌਦਾਂ ਸੌ ਉਨਾਸੀ ਈਸਵੀ ਨੂੰ ਪਿੰਡ ਬਾਸਰਕੇ, ਜ਼ਿਲ੍ਹਾ ਅੰਮ੍ਰਿਤਸਰ, ਪਿਤਾ ਤੇਜਭਾਨ ਤੇ ਮਾਤਾ ਲੱਖੋ ਦੇ ਗ੍ਰਹਿ ਵਿਖੇ ਭੱਲਾ ਘਰਾਣੇ 'ਚ ਹੋਇਆ। ਆਪ ਜੀ ਦੇ ਘਰ ਦੋ ਪੁੱਤਰ ਮੋਹਨ ਜੀ ਅਤੇ ਮੋਹਰੀ ਜੀ ਤੇ ਦੋ ਸੁਪੁੱਤਰੀਆਂ ਬੀਬੀ ਦਾਨੀ ਜੀ ਅਤੇ ਬੀਬੀ ਭਾਨੀ ਜੀ ਨੇ ਜਨਮ ਲਿਆ। ਆਪ ਜੀ ਨੂੰ ਪੰਦਰਾਂ ਸੌ ਬਵੰਜਾ ਈਸਵੀ ਵਿੱਚ ਗੁਰਗੱਦੀ ਪ੍ਰਾਪਤ ਹੋਈ। ਆਪ ਜੀ ਨੇ ਸਿੱਖਾਂ ਆਪ ਜੀ ਨੇ ਸਿੱਖ ਧਰਮ ਦੇ ਪ੍ਰਚਾਰ ਲਈ ਅਨੇਕਾਂ ਕੰਮ ਕੀਤੇ, ਜਿਵੇਂ ਗੋਇੰਦਵਾਲ ਵਿਖੇ ਬਾਉਲੀ ਦਾ ਨਿਰਮਾਣ ਕਰਵਾਇਆ, ਆਪ ਨੇ ਲੰਗਰ ਪ੍ਰਥਾ ਦਾ ਵਿਸਥਾਰ ਕਰਾਇਆ। ਆਪ ਜੀ ਨੇ ਜਾਤੀ ਪ੍ਰਥਾ, ਛੂਤ ਛਾਤ ਅਤੇ ਪਰਦੇ ਅਤੇ ਪਰਦੇ ਪ੍ਰਥਾ ਦਾ ਰਿਵਾਜ ਅਤੇ ਸਤੀ ਪ੍ਰਥਾ ਜਿਹੀਆਂ ਕੁਰੀਤੀਆਂ ਦਾ ਸੁਧਾਰ ਕੀਤਾ। ਆਪ ਜੀ ਦੀਆਂ ਪ੍ਰਮੁੱਖ ਬਾਣੀਆਂ ਸ਼੍ਰੀ ਅਨੰਦ ਅਨੰਦ ਸਾਹਿਬ, ਪੱਟੀ ਅਤੇ ਚਾਰ ਵਾਰਾਂ ਸਨ। ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕੁੱਲ ਇਕੱਤੀ ਰਾਗਾਂ ਵਿੱਚੋਂ ਆਪ ਜੀ ਨੇ ਸਤਾਰਾਂ ਰਾਗਾਂ ਵਿੱਚ ਬਾਣੀ ਰਚੀ। ਆਪ ਜੀ ਦੀ ਬਾਣੀ ਦਾ ਵਿਸ਼ਾ ਸੇਵਾ ਸੇਵਾ, ਭਗਤੀ ਭਾਵ ਅਤੇ ਭਰਮ ਕਰਮਾਂ ਤੋਂ ਨਿਵਾਰਨ ਹੈ। ਆਪ ਜੀ ਪੰਦਰਾਂ ਸੌ ਚੁਹੱਤਰ ਈਸਵੀ ਨੂੰ ਗੋਇੰਦਵਾਲ ਵਿਖੇ ਜੋਤੀ ਜੋਤ ਸਮਾ ਗਏ। ਇਹ ਸੀਗਾ ਬੱਚੇ ਸ਼੍ਰੀ guru amardas ji ਦੇ ਜੀਵਨ ਬਾਰੇ, ਠੀਕ ਹੈ। ਉਹ ਕਿੰਨੇ ਕਿੰਨਵੇਂ ਗੁਰੂ ਸੀ, ਉਹਨਾਂ ਦਾ ਜਨਮ ਕਿੱਥੇ ਹੋਇਆ, ਉਹਨਾਂ ਦੇ ਮਾਤਾ ਜੀ ਦਾ ਨਾਮ, ਉਹਨਾਂ ਦੇ ਪਿਤਾ ਜੀ ਦਾ ਨਾਮ, ਠੀਕ ਹੈ। ਅਤੇ ਉਸ ਤੋਂ ਬਾਅਦ ਸੀਗਾ ਕਿ ਉਹਨਾਂ ਦੇ ਘਰ ਕਿੰਨਾਂ ਨੇ ਜਨਮ ਲਿਆ। ਫਿਰ ਉਸ ਤੋਂ ਬਾਅਦ ਗੁਰੂ guru amardas ji ਨੇ ਕਿਹੜੇ ਕਿਹੜੇ ਕੰਮ ਕਰਵਾਏ ਅਤੇ ਉਹਨਾਂ ਦੀਆਂ ਕਿਹੜੀਆਂ ਬਾਣੀਆਂ ਸੀ। ਉਹਨਾਂ ਦੀ ਇੱਕ ਬਾਣੀ ਹੈ ਬੱਚੇ, ਅਨੰਦ ਪਿਆ ਮੇਰੀ ਮਾਏ, ਠੀਕ ਹੈ। ਆਪਾਂ ਉਹਨੂੰ ਪੜ੍ਹਦੇ ਹਾਂ ਅਤੇ ਉਹਦੀ ਵਿਆਖਿਆ ਕਰਦੇ ਹਾਂ ਕਿ ਗੁਰੂ ਸਾਹਿਬ ਜੀ ਸਾਨੂੰ ਫਰਮਾਉਣਾ ਕੀ ਚਾਹੁੰਦੇ ਆ, ਕੀ ਦੱਸਣਾ ਚਾਹੁੰਦੇ ਆ, ਇਸ ਬਾਣੀ ਦੇ ਥਰੂ ਸਾਨੂੰ ਕਿਹੜੀ ਸਿੱਖਿਆ ਦੇਣਾ ਚਾਹੁੰਦੇ ਆ। ਇਹ ਜਿਹੜੀ ਉਹਨਾਂ ਦੀ ਬਾਣੀ ਦਾ ਨਾਂ ਹੈ ਅਨੰਦ ਪਿਆ ਮੇਰੀ ਮਾਏ। ਅਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ, ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਨ ਆਈਆਂ, ਸ਼ਬਦੋ ਤਾ ਗਾਵੋ ਹਰੀ ਕੇਰਾ, ਮਨ ਜਨੀ ਵਸਾਇਆ, ਕਹੇ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰਨਾ, ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ, ਕਹੇ ਨਾਨਕ ਆਨੰਦ ਕਹ ਕਹੇ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ। ਹੁਣ ਆਪਾਂ ਪੜ੍ਹਦੇ ਹਾਂ ਕਿ ਇਹਦੀ ਵਿਆਖਿਆ ਕੀ ਕਰਨਾ ਚਾਹੁੰਦੇ ਆ ਗੁਰੂ ਜੀ, ਸਮਝਾਉਣਾ ਕੀ ਚਾਹੁੰਦੇ ਆ ਸਾਨੂੰ।
ਅਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਬੱਚੇ, ਇੱਥੇ ਆਨੰਦ ਹੈ ਜਿਹੜਾ ਉਹ ਆਪਣਾ ਦੁਨਿਆਵੀ ਆਨੰਦ ਨਹੀਂ ਹੈ, ਉਹ ਪੂਰਨ ਖੜਾਓ ਹੈ, ਠੀਕ ਹੈ। ਇਹਦਾ ਅਰਥ ਕੀ ਹੈ? ਪੂਰਨ ਖੜਾਓ, ਠੀਕ ਹੈ। ਤਾਂ ਗੁਰੂ ਸਾਹਿਬ ਜੀ ਕੀ ਕਹਿੰਦੇ ਹਨ ਕਿ ਜਦੋਂ ਦਾ ਮੈਨੂੰ ਸਤਿਗੁਰ ਪ੍ਰਾਪਤ ਹੋਇਆ, ਜਦੋਂ ਦਾ ਮੈਨੂੰ ਪੂਰਾ ਗੁਰੂ ਮਿਲਿਆ ਆ, ਉਦੋਂ ਦਾ ਮੇਰੇ ਮਨ ਦੇ ਅੰਦਰ ਆ ਜਿਹੜਾ ਇੱਕ ਪੂਰਨ ਖੜਾਓ ਰਹਿੰਦਾ। ਮੈਂ ਪਰਮਾਤਮਾ, ਚਾਹੇ ਮੈਨੂੰ ਕੋਈ ਦੁੱਖ ਹੋਵੇ ਚਾਹੇ ਸੁੱਖ ਹੋਵੇ, ਪਰ ਜਿਹੜਾ ਮੇਰੇ ਅੰਦਰ ਹੈ ਉਹ ਹਮੇਸ਼ਾ ਹੀ ਕਿਹੜਾ ਖੜਾਓ ਬਣਿਆ ਰਹਿੰਦਾ? ਪੂਰਨ ਖੜਾਓ, ਕਿ ਮੈਂ ਹਮੇਸ਼ਾ ਹੀ ਪਰਮਾਤਮਾ ਦੇ ਨਾਮ ਨੂੰ ਧਿਆਉਂਦਾ ਰਹਿਣਾ। ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ। ਕਹਿੰਦੇ ਸਹਿਜ ਸੇਤੀ ਦਾ ਮਤਲਬ ਇੱਥੇ ਅਡੋਲਤਾ ਦੀ ਅਵਸਥਾ, ਸਹਿਜ ਨਾਲ, ਠੀਕ ਹੈ, ਕਿ ਮੇਰੇ ਜਿਹੜੇ ਸਹਿਜ ਯਤਨ ਕੀਤੇ ਗਏ ਸੀ, ਜਿਹੜੇ ਮੇਰੇ ਸਹਿਜ ਹੀ ਯਤਨ ਕੀਤੇ ਗਏ ਸੀ, ਉਹਦੇ ਨਾਲ ਕੀ ਕੀਤਾ, ਮੈਂ ਪਰਮਾਤਮਾ ਨੂੰ ਪਾ ਲਿਆ। ਜਦੋਂ ਮੈਂ ਪਰਮਾਤਮਾ ਨੂੰ ਪਾ ਲਿਆ ਤੇ ਮੇਰੇ ਅੰਦਰ ਆ ਜਿਹੜੇ ਉਹ ਖੁਸ਼ੀ ਦੇ ਰਾਗ ਵੱਜ ਵੱਜਣੇ ਸ਼ੁਰੂ ਹੋ ਗਏ, ਮੇਰੇ ਅੰਦਰ ਆ ਜਿਹੜੇ ਉਹ ਵਾਜੇ ਵੱਜਣੇ ਸ਼ੁਰੂ ਹੋ ਗਏ। ਮੇਰੇ ਅੰਦਰ ਭਾਵ ਕੀ ਕਿਹੜੀ ਅਵਸਥਾ ਪੈਦਾ ਹੋ ਗਈ? ਅਡੋਲਤਾ ਦੀ। ਅਡੋਲਤਾ ਦਾ ਮਤਲਬ ਕੀ ਹੈ? ਜਿਹੜਾ ਬੰਦਾ ਕਦੇ ਨਹੀਂ ਡੋਲਦਾ, ਠੀਕ ਹੈ। ਨੈਕਸਟ ਹੈ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਨ ਆਈਆਂ। ਕਹਿੰਦੇ ਕਿ ਜਦੋਂ ਮੈਨੂੰ ਪਰਮਾਤਮਾ ਦੀ ਪ੍ਰਾਪਤੀ ਹੋ ਗਈ, ਮੇਰੇ ਅੰਦਰ ਆ ਜਿਹੜੇ ਖੁਸ਼ੀ ਦੇ ਵਾਜੇ ਵੱਜਣ ਲੱਗ ਗਏ ਤੇ ਉਹਨਾਂ ਖੁਸ਼ੀ ਦੇ ਵਾਜਿਆਂ ਦਾ ਸਾਥ ਦੇਣ ਲਈ ਰਤਨਾਂ ਵਰਗੀਆਂ ਜਿਹੜੀਆਂ ਪਰੀਆਂ ਨੇ ਉਹ ਵੀ ਆਈਆਂ ਤੇ ਉਹ ਵੀ ਮੇਰੇ ਨਾਲ ਜਿਹੜੀਆਂ ਨੇ ਸ਼ਬਦ ਗਾ ਰਹੀਆਂ ਹਨ। ਅੱਗੇ ਨੈਕਸਟ ਹੈ ਸ਼ਬਦੋਤਾ ਗਾਵੋ ਹਰੀ ਕੇਰਾ ਮਨ ਜਨੀ ਵਸਾਇਆ। ਇੱਥੇ ਹਰੀ ਕੇਰਾ ਦਾ ਮਤਲਬ ਹੈ ਪਰਮਾਤਮਾ ਦੀ ਸਿਫਤ ਸਲਾਹ ਕਰਨਾ, ਠੀਕ ਹੈ। ਸ਼ਬਦੋਤਾ ਗਾਵੋ ਹਰੀ ਕੇਰਾ ਮਨ ਜਨੀ ਵਸਾਇਆ। ਕਹਿੰਦੇ ਕਿ ਜਿਨ੍ਹਾਂ ਨੇ ਆਪਣੇ ਮਨ ਦੇ ਵਿੱਚ ਪ੍ਰਭੂ ਦਾ ਨਾਮ ਵਸਾ ਲਿਆ, ਆਓ ਆਪਾਂ ਸਾਰੇ ਮਿਲ ਕੇ ਸ਼ਬਦ ਗੁਰੂ ਗੁਰੂ ਦੇ ਪਰਮਾਤਮਾ ਦੇ ਸ਼ਬਦ ਗਾਈਏ। ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਕਹਿੰਦੇ ਕਿ ਕਹੇ ਨਾਨਕ ਆਨੰਦ ਹੋਆ ਸਤ, ਕਹਿੰਦੇ ਜਦੋਂ ਦਾ ਮੈਂ ਆਪਣੇ ਪਰਮਾਤਮਾ ਨੂੰ ਪਾ ਲਿਆ ਨਾ, ਮੇਰੇ ਅੰਦਰ ਹੈ ਜਿਹੜਾ ਉਹ ਪੂਰਨ ਖੜਾ ਹੋ ਗਿਆ, ਮੇਰੇ ਅੰਦਰ ਹੈ ਜਿਹੜੀ ਅਡੋਲਤਾ ਦੀ ਅਵਸਥਾ ਪੈਦਾ ਹੋ ਗਈ, ਭਾਵ ਕਿ ਮੈਂ ਡੋਲਦਾ ਨਹੀਂ ਤੇ ਜਿਹੜਾ ਮੇਰਾ ਅੰਦਰ ਹੈ ਹਰ ਵੇਲੇ ਹੈ ਜਿਹੜਾ ਖਿੜਿਆ ਰਹਿੰਦਾ। ਅੱਗੇ ਕੀ ਕਹਿੰਦੇ ਆ? ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਕਹਿੰਦੇ ਕਿ ਹੇ ਮੇਰੇ ਮਨ, ਤੂੰ ਇਸ ਪਰਮਾਤਮਾ ਦੇ ਉਸ ਪਰਮਾਤਮਾ ਦੇ ਲੜ ਹਮੇਸ਼ਾ ਲੱਗਿਆ ਰਹਿ। ਕਿਹੜੇ ਪਰਮਾਤਮਾ ਦੇ ਲੜ ਹਮੇਸ਼ਾ ਲੱਗਿਆ ਲੱਗਿਆ ਰਹਿ? ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ। ਕਹਿੰਦੇ ਉੱਦਾਂ ਦੇ ਪਰਮਾਤਮਾ ਦੇ ਲੜ ਲੱਗਿਆ ਰਹਿ ਜੋ ਸਭ ਜੋ ਸਭ ਕੁਛ ਕਰਨ ਦੇ ਸਮਰੱਥ ਹੈ ਤੇ ਹਮੇਸ਼ਾ ਹੀ। ਨੈਕਸਟ ਹੈ, ਉਹਨਾਂ ਨੇ ਕਿਹਾ ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ। ਕਹਿੰਦੇ ਹਮੇਸ਼ਾ ਹੀ ਤੂੰ ਪਰਮਾਤਮਾ ਦੇ ਗੁਣ ਗਾ, ਕਿਉਂਕਿ ਉਹ ਜਿਹੜਾ ਪਰਮਾਤਮਾ ਹੈ ਉਹ ਸਭ ਦੇ ਦੁੱਖਾਂ ਦਾ ਨਿਵਾਰਨ ਕਰਨ ਵਾਲਾ ਹੈ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਅੰਗੀਕਾਰ ਦਾ ਮਤਲਬ ਇੱਥੇ ਸਹਾਇਤਾ, ਕਿ ਉਹ ਪਰਮਾਤਮਾ ਹੈ ਨਾ ਜਿਹੜਾ ਉਸ ਤੇਰਾ ਤੇਰੀ ਸਹਾਇਤਾ ਵੀ ਕਰਦਾ ਤੇ ਤੇਰੇ ਸਾਰੇ ਜਿੰਨੇ ਵੀ ਕਾਰਜ ਹੈ ਜੋ ਤੈਨੂੰ ਔਖੇ ਲੱਗਦੇ, ਜੋ ਤੈਨੂੰ ਸੌਖੇ ਲੱਗਦੇ, ਉਹ ਸਾਰੇ ਕੌਣ ਸਵਾਰਦਾ ਆ? ਉਹ ਸਾਰੇ ਕੌਣ ਸਵਾਰਦਾ ਬੱਚੇ? ਪਰਮਾਤਮਾ ਸਵਾਰਦਾ ਹੈ। ਉਹ ਆਪਣੇ ਮਨ ਨੂੰ ਸਮਝਾ ਰਿਹਾ ਕਿ ਤੂੰ ਇਸ ਪਰਮਾਤਮਾ ਦੇ ਹਮੇਸ਼ਾ ਹੀ ਲੜ ਲੱਗਿਆ ਰਹਿ ਤੇ ਇਸ ਪਰਮਾਤਮਾ ਦੇ ਹਮੇਸ਼ਾ ਹੀ ਗੁਣਗਾਨ ਕਰਦਾ ਰਹਿ।
ਕਹੇ ਨਾਨਕ ਆਨੰਦ ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਉਹ ਆਪਣੇ ਮਨ ਨੂੰ ਫੇਰ ਇਹੀ ਕਹਿੰਦੇ ਆ ਕਿ ਤੂੰ ਉਸ ਪਰਮਾਤਮਾ ਦੇ ਹਮੇਸ਼ਾ ਹੀ ਲੜ ਲੱਗਿਆ ਰਹਿ, ਹਮੇਸ਼ਾ ਹੀ ਉਹਦੇ ਚਰਨਾਂ ਦੇ ਵਿੱਚ ਉਹਦੀ ਗੁਣਗਾਨ ਗਾਉਂਦੇ ਰਿਹਾ ਕਰ, ਜਿਹਨੇ ਜਿਹੜਾ ਸਰਬ ਕਲਾ ਸਮਰੱਥ ਹੈ, ਹਰੇਕ ਚੀਜ਼ ਕਰਨ ਵਾਲਾ ਹੈ, ਤੇਰੇ ਦੁੱਖਾਂ ਦਾ ਨਿਵਾਰਨ, ਤੇਰੇ ਸੁੱਖ ਦੇਣ ਵਾਲਾ ਉਹ ਪਰਮਾਤਮਾ ਹੈ। ਠੀਕ ਹੈ ਬੱਚੇ, ਇਹ ਸੀਗੀ guru amardas ji ਦੀ ਬਾਣੀ ਅਨੰਦ ਪਿਆ ਮੇਰੀ ਮਾਏ। ਜਿਹੜੀ ਇਹਨਾਂ ਦੀ ਨੈਕਸਟ ਬਾਣੀ ਹੈ, ਉਹ ਆਪਾਂ ਨੈਕਸਟ ਵੀਡੀਓ ਦੇ ਵਿੱਚ ਕਰਾਂਗੇ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਕਰਨਾ, ਤਾਂ ਜੋ ਇਹ ਸਾਰੇ ਇਹ ਵੀਡੀਓ ਹੋਰਾਂ ਬੱਚਿਆਂ ਤੱਕ ਵੀ ਜਾ ਸਕੇ। ਧੰਨਵਾਦ।